ਅਮਿਤ ਸ਼ਾਹ ਪੰਜਾਬ ਆਉਂਦੇ ਆ, ਉਹ ਰਵਨੀਤ ਬਿੱਟੂ ਦੇ ਹੱਕ 'ਚ ਪ੍ਰਚਾਰ ਕਰਦੇ ਆ ਤੇ ਇੱਕ ਬਿਆਨ ਦਿੰਦੇ ਆ, ਉਹ ਕਹਿੰਦੇ ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਮਾਰਿਆ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ, ਮਾਫ ਨਹੀਂ ਕਰਾਂਗੇ।
ਸੋ ਅਸੀਂ ਫਖਰ ਦੇ ਨਾਲ ਕਹਿੰਦੇ ਸਾਡੇ ਬੰਦੀ ਸਿੰਘਾਂ ਨੇ ਵਧੀਆ ਕਾਰਜ ਕੀਤਾ ਸੀ ਬੇਅੰਤੇ ਬੁੱਚੜ ਨੂੰ ਮਾਰ ਕੇ। ਉਹ ਤੇ ਸਾਨੂੰ ਪਤਾ ਹੀ ਆ, ਇਹ ਬੀਜੇਪੀ ਸਰਕਾਰ ਦੀ ਜਿਹੜੀ ਮਨਸ਼ਾ ਬੰਦੀ ਸਿੰਘਾਂ ਪ੍ਰਤੀ ਉਹ ਬੜੀ ਗਲਤ ਹੈ।
ਬਿੱਟੂ ਦਾ ਬਿਆਨ ਆਉਂਦਾ, ਉਹ ਕਹਿੰਦੇ ਜੇ ਅੰਮ੍ਰਿਤਪਾਲ ਜਿੱਤ ਗਿਆ, ਕਹਿੰਦੇ ਪੰਜਾਬ ਹੀ ਛੱਡਣਾ ਪੈ ਜਾਣਾ, ਕਹਿੰਦੇ ਪੰਜਾਬ 'ਚ ਤਾਂ ਫਿਰ ਅਸੀਂ ਰਹਿ ਹੀ ਨਹੀਂ ਸਕਦੇ।
ਇਹਨੂੰ ਛੱਡਣਾ ਪਊਗਾ ਜ਼ਰੂਰ, ਰਵਨੀਤ ਬਿੱਟੂ ਨੂੰ ਜ਼ਰੂਰ ਪੰਜਾਬ ਛੱਡਣਾ ਪਊਗਾ, ਪਰ ਹੋਰ ਨਹੀਂ ਕੋਈ ਛੱਡਦਾ ਜੀ।
ਸਵਾਲ ਤਾਂ ਇੱਥੋਂ ਤੱਕ ਖੜੇ ਕੀਤੇ ਜਾਂਦੇ, ਜਿਵੇਂ ਤੁਸੀਂ ਕਹਿੰਦੇ ਹੋ ਕਿ ਅੰਮ੍ਰਿਤਪਾਲ ਨੇ ਨਸ਼ਾ ਛਡਵਾਇਆ, ਨੌਜਵਾਨ ਸਿੱਧੇ ਰਾਹ ਪਾਏ, ਅੰਮ੍ਰਿਤ ਛਕਾਤਾ, ਪਰ ਉਹ ਕਹਿੰਦੇ ਸਾਬਤ ਕਰੋ, ਇੱਕ ਵੀ ਬੰਦਾ ਲਿਆ ਕੇ ਦਿਖਾ ਦਿਓ।
ਜਿਹੜੇ ਬੰਦੇ ਪੁੱਛਦੇ ਆ ਨਾ, ਉਹ ਆਪਣਾ ਨੰਬਰ ਦੇਣ, ਉਹ ਟਾਈਮ ਦੱਸਣ, ਜਗ੍ਹਾ ਦੱਸਣ, ਇੱਕ ਨਹੀਂ ਹਜ਼ਾਰਾਂ ਨੌਜਵਾਨ ਅਸੀਂ ਲੈ ਕੇ ਜਾਵਾਂਗੇ, ਬਸ ਟਾਈਮ ਜਗ੍ਹਾ ਉਹ ਨੋਟ ਕਰਵਾਉਣ।
ਵਿਰੋਧੀ ਤਾਂ ਕਹਿੰਦੇ ਇਹ ਤਾਂ ਦਿਖਾਵਾ ਇਕੱਠ ਆ, ਇਹ ਤਾਂ ਕਹਿੰਦਾ ਕਹਿੰਦੇ ਪੰਜਾਹ ਹਜ਼ਾਰ ਵੋਟ ਪੈਣੀ ਆ ਅੰਮ੍ਰਿਤਪਾਲ ਨੂੰ, ਸੀਆਈਡੀ ਦੀ ਪੱਕੀ ਰਿਪੋਰਟ।
ਵੇਖੋ, ਸੀਆਈਡੀ ਦੀ ਉਹਨਾਂ ਨੂੰ ਰਿਪੋਰਟ ਹੋ ਗਈ, ਪਰ ਜਿਹੜੀ ਸਾਡੀ ਸੀਆਈਡੀ ਆ ਨਾ, ਅਸੀਂ ਇੱਕ ਦੋ ਦੀਆਂ ਤਾਂ ਜ਼ਮਾਨਤਾਂ ਜ਼ਬਤ ਕਰਾ ਦੇਣੀਆਂ। ਜਿਹੜੀ ਸਾਡੀ ਸੀਆਈਡੀ ਆ, ਵਿਰੋਧੀਆਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋਣੀਆਂ ਵਾ। ਇੰਨੇ ਵੱਡੇ ਪੱਧਰ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਹੰਗਾਰਾ ਮਿਲ ਰਿਹਾ ਜੀ।
ਕਹਿੰਦੇ ਬੀਬੀ ਖਾਲੜਾ ਵੇਲੇ ਵੀ ਵੱਡਾ ਇਕੱਠ ਸੀਗਾ, ਉਦੋਂ ਵੀ ਲੋਕ ਆਈਂ ਤੁਰੇ ਸੀ, ਜੇ ਲੋਕਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਕਹਿੰਦੇ ਇੱਥੇ ਕਿੱਥੇ ਦੇ ਦੇਣਗੇ। ਵਿਰਸਾ ਸਿੰਘ ਵਲਟੋਹਾ ਤਾਂ ਬੜੇ ਤੰਜ ਕੱਸ ਰਹੇ ਨੇ, ਉਹ ਤਾਂ ਇੱਥੋਂ ਤੱਕ ਵੀ ਕਹਿ ਰਹੇ ਨੇ, ਵੱਡਾ ਬਿਆਨ ਉਹਨਾਂ ਦਿੱਤਾ, ਕਹਿੰਦੇ ਕਤੀੜ ਤੁਰੀ ਫਿਰਦੀ ਆ।
ਇਹ ਗੁਰੂ ਦੀ ਸੰਗਤ ਆ ਜੀ, ਇਹ ਵਾਕਿਆ ਹੀ ਗੁਰੂ ਦੇ ਕੂਕਰ ਆ, ਗੁਰੂ ਨਾਨਕ ਦੇ ਕੂਕਰ ਆ। ਅਸੀਂ ਕਿਸੇ ਦਿੱਲੀ ਦੇ ਕੂਕਰ ਨਹੀਂ, ਕਿਸੇ ਦਿੱਲੀ ਦੀ ਕਤੀੜ ਨਹੀਂ। ਹੋਰ ਗਿਆਨੀ ਜੀ
ਅੱਜ ਇੱਕ ਵਾਰ ਫਿਰ ਗੁਰੂ ਕੀ ਨਗਰੀ ਦੇ ਅੰਦਰ ਕੇਸਰੀ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ, ਇੰਜ ਲੱਗ ਰਿਹਾ ਜਿਵੇਂ ਗੁਰੂ ਪਾਤਸ਼ਾਹ ਖੁਦ ਸਵੈਮ ਕਿਰਪਾ ਕਰ ਰਹੇ ਹੋਣ।
ਆ ਜਾਓ ਨਾਲ।
ਤਾਂ ਅੱਜ ਤਰਨਤਾਰਨ ਦੀ ਧਰਤੀ ਕੇਸਰੀ ਰੰਗ ਦੇ ਵਿੱਚ ਰੰਗੀ ਗਈ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਰੋਡ ਸ਼ੋਅ ਕੱਢ ਰਹੇ ਨੇ। ਵੱਡਾ ਇਕੱਠ ਹੈ ਇੱਥੇ ਜਿਹੜਾ ਨੌਜਵਾਨਾਂ ਦਾ ਅਤੇ ਅੰਮ੍ਰਿਤਪਾਲ ਦੇ ਸਮਰਥਕਾਂ ਦਾ। ਉੱਥੇ ਹੀ ਸਾਡੇ ਨਾਲ ਪ੍ਰਚਾਰਕ ਚਮਕੌਰ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਤੁਸੀਂ ਆਪ ਦੇਖ ਹੀ ਸਕਦੇ ਹੋ, ਪੂਰਾ ਤਰਨਤਾਰਨ ਸ਼ਹਿਰ ਆਪ ਅੱਜ ਸੜਕ ਤੇ ਆਇਆ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਹੱਕ ਦੇ ਵਿੱਚ। ਜਿਸ ਵੀ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਜਾ ਰਹੇ ਆ, ਸੰਗਤ ਆਪ ਮੁਹਾਰੇ, ਕਹਿਣ ਦੀ ਲੋੜ ਨਹੀਂ ਪੈਂਦੀ, ਆਖਣ ਦੀ ਲੋੜ ਨਹੀਂ ਪੈਂਦੀ, ਆਪ ਮੁਹਾਰੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਸਾਥ ਦੇ ਰਹੇ ਆ। ਬਹੁਤ ਵੱਡਾ ਹੁੰਗਾਰਾ ਮਿਲ ਰਿਹਾ।
ਪਰ ਵਿਰੋਧੀ ਤਾਂ ਕਹਿੰਦੇ ਇਹ ਤਾਂ ਦਿਖਾਵਾ ਇਕੱਠ ਆ, ਇਹ ਤਾਂ ਕਹਿੰਦਾ ਕਹਿੰਦੇ ਪੰਜਾਹ ਹਜ਼ਾਰ ਵੋਟ ਪੈਣੀ ਆ ਅੰਮ੍ਰਿਤਪਾਲ ਨੂੰ, ਸੀਆਈਡੀ ਦੀ ਪੱਕੀ ਰਿਪੋਰਟ ਆ।
ਵੇਖੋ, ਸੀਆਈਡੀ ਦੀ ਉਹਨਾਂ ਨੂੰ ਰਿਪੋਰਟ ਹੋ ਗਈ, ਪਰ ਜਿਹੜੀ ਸਾਡੀ ਸੀਆਈਡੀ ਆ ਨਾ, ਅਸੀਂ ਇੱਕ ਦੋ ਦੀਆਂ ਤਾਂ ਜ਼ਮਾਨਤਾਂ ਜ਼ਬਤ ਕਰਾ ਦੇਣੀਆਂ। ਜਿਹੜੀ ਸਾਡੀ ਸੀਆਈਡੀ ਆ, ਵਿਰੋਧੀਆਂ ਨੂੰ ਮੈਂ ਕਹਿੰਦਾ ਵੀ ਤੁਹਾਡੀ ਸੀਆਈਡੀ ਮੇਰੇ ਹਿਸਾਬ ਨਾਲ ਫੇਲ ਹੋ ਜਾਣੀ ਐ ਐਰਕੀ। ਵੀ ਉਹ ਪਹਿਲਾਂ ਹੁੰਦਾ ਹੋਊਗਾ ਵੀ ਸੀਆਈਡੀ ਐਂ ਕਰਦੀ ਐਂ ਕਰਦੀ ਆ, ਉਹਨਾਂ ਦੀਆਂ ਰਿਪੋਰਟਾਂ ਸੱਚੀਆਂ ਆਉਂਦੀਆਂ, ਪਰ ਇਸ ਵਾਰ ਵਿਰੋਧੀਆਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋਣੀਆਂ ਵਾ।
ਇੰਨੇ ਵੱਡੇ ਪੱਧਰ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਹੰਗਾਰਾ ਮਿਲ ਰਿਹਾ ਜੀ।
ਕਹਿੰਦੇ ਬੀਬੀ ਖਾਲੜਾ ਵੇਲੇ ਵੀ ਵੱਡਾ ਇਕੱਠ ਸੀਗਾ, ਉਦੋਂ ਵੀ ਲੋਕ ਆਈਂ ਤੁਰੇ ਸੀ, ਹਵਾ ਉਦੋਂ ਵੀ ਲੱਗਦੀ ਸੀ ਕਿ ਭਾਈ ਬੀਬੀ ਖਾਲੜਾ ਦੀ, ਕਿਉਂਕਿ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਤਾਂ ਕਹਿੰਦੇ ਬਹੁਤ ਵੱਡੀ ਆ ਨਾ, ਅੰਮ੍ਰਿਤਪਾਲ ਦੀ ਕੁਰਬਾਨੀ ਨਾਲੋਂ ਵੀ ਵੱਡੀ ਸੀ। ਜੇ ਲੋਕਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਕਹਿੰਦੇ ਇੱਥੇ ਕਿੱਥੇ ਦੇ ਦੇਣਗੇ?
ਨਹੀਂ, ਬਿਲਕੁਲ ਉਹਨਾਂ ਦੀ ਕੁਰਬਾਨੀ ਨੂੰ ਸਿਜਦਾ ਵਾ, ਅੱਜ ਵੀ ਅਸੀਂ ਉਹਨਾਂ ਦੇ ਅੱਗੇ ਸਿਰ ਝੁਕਾਉਂਦੇ ਹਾਂ, ਕੁਰਬਾਨੀ ਬਹੁਤ ਵੱਡੀ ਆ। ਪਰ ਉਸ ਸਮੇਂ ਮੈਨੂੰ ਇਦਾਂ ਲੱਗਦਾ ਵੀ ਉਸ ਸਮੇਂ ਨੌਜਵਾਨੀ ਦੇ ਅੰਦਰ ਬਹੁਤ ਰੁਝਾਨ ਘੱਟ ਸੀ, ਇੱਕ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ। ਹੁਣ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਦਾ ਯੁੱਗ ਆ, ਨੌਜਵਾਨੀ ਆਪ ਮੁਹਾਰੇ ਚੱਲ ਰਹੀ ਹੈ। ਪਿੰਡਾਂ ਦੇ ਪਿੰਡਾਂ ਦੇ ਵਿੱਚ ਮਤੇ ਪੈ ਗਏ ਆ ਵੀ ਅਸੀਂ ਇਸ ਵਾਰ ਜੇਕਰ ਬੂਥ ਲੱਗੂ ਤਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਲੱਗੂਗਾ, ਦੂਸਰੇ ਕਿਸੇ ਦਾ ਨਹੀਂ ਲੱਗੂਗਾ। ਸੋ ਇਹਦੇ ਤੋਂ ਵੱਡੀ ਪ੍ਰਾਪਤੀ ਹੋਰ ਕੀ ਹੋ ਸਕਦੀ? ਪਿੰਡਾਂ ਦੇ ਵਿੱਚ ਸਹਿਮਤੀ ਦੇ ਨਾਲ ਵੀ ਇੱਕੋ ਬੂਥ ਲਾਉਣ ਦਾ ਉਹਨਾਂ ਵੱਲੋਂ ਪ੍ਰਣ ਕੀਤਾ ਗਿਆ ਵਾ।
ਹੂੰ
ਸੋ ਇਸ ਕਰਕੇ
ਪਰ ਫਿਰ ਇਹ ਤਾਂ ਵਿਰੋਧੀ ਕਹਿਣਗੇ ਧੱਕਾ ਸਾਡੇ ਨਾਲ, ਇਹ ਤਾਂ ਲੋਕਤੰਤਰ ਹੈ ਹੀ ਨਹੀਂਗਾ।
ਨਾ ਨਾ ਮੈਂ ਸਹਿਮਤੀ ਇੱਕ ਸ਼ਬਦ ਵਰਤਿਆ ਵਿੱਚ, ਸ਼ਾਇਦ ਪਤਾ ਨਹੀਂ ਤੁਸੀਂ ਸੁਣਿਆ ਕਿ ਨਹੀਂ।
ਨਹੀਂ ਨਹੀਂ, ਪਰ ਜੇ ਉਹਨਾਂ ਦੇ ਸਮਰਥਕ ਜੇ ਉਹਨਾਂ ਸਮਰਥਕ ਲਾਉਣਗੇ।
ਨਹੀਂ, ਧੱਕੇ ਨਾਲ ਨਹੀਂ, ਉਹਨਾਂ ਦੇ ਸਮਰਥਕ ਹੀ ਜਦੋਂ ਸਹਿਮਤੀ ਜਤਾ ਦੇਣਗੇ, ਮੰਨ ਕੇ ਚਲੋ ਉਹਨਾਂ ਦੇ ਸਮਰਥਨ ਅਕਾਲੀ ਦਲ ਹੈ, ਬਾਦਲ ਵਾਲੇ ਜਾਂ ਕਾਂਗਰਸ ਆ, ਆਪ ਵਾਲੇ ਆ, ਜਦੋਂ ਉਹਨਾਂ ਨੇ ਸਹਿਮਤੀ ਦੇ ਨਾਲ ਹੀ ਕਹਿ ਦਿੱਤਾ ਵੀ ਸਾਡੀ ਸਹਿਮਤੀ ਹੋ ਗਈ ਤਿੰਨਾਂ ਚੋਂ ਪਾਰਟੀਆਂ ਦੀ, ਤੇ ਫਿਰ ਫਿਰ ਉੱਥੇ ਵਿਰੋਧੀ ਰਿਹਾ ਕੌਣ? ਉਹਨਾਂ ਦੇ ਸਮਰਥਨ ਰਹੇ ਕੌਣ? ਉਹ ਭਾਈ ਸਾਹਿਬ ਦੇ ਸਾਰੇ ਸਮਰਥਨ ਹੋ ਜਾਂਦੇ ਆ।
ਪਰ ਵਿਰਸਾ ਸਿੰਘ ਵਲਟੋਹਾ ਤਾਂ ਬੜੇ ਤੰਜ ਕੱਸ ਰਹੇ ਨੇ, ਉਹ ਤਾਂ ਇੱਥੋਂ ਤੱਕ ਵੀ ਕਹਿ ਰਹੇ ਨੇ, ਵੱਡਾ ਬਿਆਨ ਉਹਨਾਂ ਨੇ ਦਿੱਤਾ, ਕਹਿੰਦੇ ਕਤੀੜ ਤੁਰੀ ਫਿਰਦੀ ਆ।
ਇਹ ਗੁਰੂ ਦੀ ਸੰਗਤ ਆ ਜੀ, ਇਹ ਵਾਕਿਆ ਹੀ ਗੁਰੂ ਦੇ ਕੂਕਰ ਆ, ਗੁਰੂ ਨਾਨਕ ਦੇ ਕੂਕਰ ਆ।
ਹੂੰ
ਅਸੀਂ ਕਿਸੇ ਦਿੱਲੀ ਦੇ ਕੂਕਰ ਨਹੀਂ, ਕਿਸੇ ਦਿੱਲੀ ਦੀ ਕਤੀੜ ਨਹੀਂ, ਅਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੂਕਰ ਆ ਤੇ ਕੂਕਰ ਹੋ ਕੇ ਅਸੀਂ ਸੇਵਾ ਨਿਭਾ ਰਹੇ ਹਾਂ। ਸੱਚੇ ਪਾਤਸ਼ਾਹ ਜੀ ਇਹਨਾਂ ਕੂਕਾਂ ਨੂੰ ਕੂਕਰਾਂ ਨੂੰ ਭਾਗ ਲਾਉਣ, ਫਲ ਲੱਗੇ, ਭਾਈ ਸਾਹਿਬ ਜੀ ਦੀ ਜਿੱਤ ਹੋਵੇ, ਵੱਡੀ ਲੀਡ ਦੇ ਨਾਲ ਜਿੱਤ ਹੋਵੇ। ਅਸੀਂ ਕੂਕਰ ਹੈਗੇ ਆ, ਪਰ ਗੁਰੂ ਨਾਨਕ ਦੇ ਦਰ ਦੇ ਕੂਕਰ ਆ। ਦਿੱਲੀ ਤਖਤ ਆ ਤੇ ਬਾਦਲਾਂ ਦੇ ਕੂਕਰ ਨਹੀਂ, ਕਾਂਗਰਸ ਦੇ ਕੂਕਰ ਨਹੀਂ, ਇੰਦਰਾ ਗਾਂਧੀ ਦੇ ਕੂਕਰ ਨਹੀਂ, ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੂਕਰ ਹੈਗੇ ਆ ਜੀ।
ਹੂੰ ਅਮਿਤ ਸ਼ਾਹ ਪੰਜਾਬ ਆਉਂਦੇ ਆ, ਉਹ ਰਵਨੀਤ ਬਿੱਟੂ ਦੇ ਹੱਕ 'ਚ ਪ੍ਰਚਾਰ ਕਰਦੇ ਆ ਤੇ ਇੱਕ ਬਿਆਨ ਦਿੰਦੇ ਆ, ਉਹ ਕਹਿੰਦੇ ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਮਾਰਿਆ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ, ਮਾਫ ਨਹੀਂ ਕਰਾਂਗੇ। ਸਿੱਧਮ ਸਿੱਧਾ ਜਿਹੜਾ ਉਹ ਬਿਨਾਂ ਬੋਲੇ ਬੰਦੀ ਸਿੰਘਾਂ ਦੇ ਬਾਰੇ ਉਹ ਗੱਲ ਕਰ ਗਏ।
ਉਹ ਤੇ ਅਮਿਤ ਸ਼ਾਹ ਨੇ ਪਹਿਲਾਂ ਵੀ ਕਿਹਾ ਸੀ ਜੀ, ਅੱਜ ਤੋਂ ਕੋਈ ਚਾਰ ਪੰਜ ਮਹੀਨੇ ਪਹਿਲਾਂ ਜਦੋਂ ਨਵਾਂ ਸਾਲ ਸੀ, ਉਦੋਂ ਵੀ ਉਹਦਾ ਇਹ ਬਿਆਨ ਆਇਆ ਸੀ ਵੀ ਜਿਹੜੇ ਬੰਦੀ ਸਿੰਘ ਆ ਵੀ ਇਹ ਜੇਕਰ ਮਾਫੀ ਮੰਗ ਲੈਣ ਜਾਂ ਆਪਣੇ ਗੁਨਾਹ ਦੀ ਮਾਫੀ ਮੰਗ ਲੈਣ, ਅਸੀਂ ਇਹਨਾਂ ਨੂੰ ਛੱਡ ਦੇਵਾਂਗੇ। ਸੋ ਅਸੀਂ ਫਖਰ ਦੇ ਨਾਲ ਕਹਿੰਦੇ ਸਾਡੇ ਬੰਦੀ ਸਿੰਘਾਂ ਨੇ ਵਧੀਆ ਕਾਰਜ ਕੀਤਾ ਸੀ ਬੇਅੰਤੇ ਬੁੱਚੜ ਨੂੰ ਮਾਰ ਕੇ। ਉਹ ਤੇ ਸਾਨੂੰ ਪਤਾ ਹੀ ਆ ਇਹ ਬੀਜੇਪੀ ਸਰਕਾਰ ਦੀ ਜਿਹੜੀ ਮਨਸ਼ਾ ਬੰਦੀ ਸਿੰਘਾਂ ਪ੍ਰਤੀ ਉਹ ਬੜੀ ਗਲਤ ਹੈ, ਭਾਵੇਂ ਉਹ ਕਾਂਗਰਸ ਹੋਵੇ ਤੇ ਭਾਵੇਂ ਇਹ ਹੋਵੇ।
ਹੂੰ ਬਿੱਟੂ ਦਾ ਬਿਆਨ ਆਉਂਦਾ, ਉਹ ਕਹਿੰਦੇ ਜੇ ਅੰਮ੍ਰਿਤਪਾਲ ਜਿੱਤ ਗਿਆ, ਕਹਿੰਦੇ ਪੰਜਾਬ ਹੀ ਛੱਡਣਾ ਪੈ ਜਾਣਾ, ਕਹਿੰਦੇ ਪੰਜਾਬ 'ਚ ਤਾਂ ਫਿਰ ਅਸੀਂ ਰਹਿ ਹੀ ਨਹੀਂ ਸਕਦੇ।
ਇਹਨੂੰ ਛੱਡਣਾ ਪਊਗਾ ਜ਼ਰੂਰ, ਰਵਨੀਤ ਬਿੱਟੂ ਨੂੰ ਜ਼ਰੂਰ ਪੰਜਾਬ ਛੱਡਣਾ ਪਊਗਾ, ਪਰ ਹੋਰ ਨਹੀਂ ਕੋਈ ਛੱਡਦਾ ਜੀ, ਹੋਰ ਨਹੀਂ ਕੋਈ ਛੱਡਦਾ, ਕਿਉਂਕਿ ਸਾਰੇ ਹਿੰਦੂ ਮੁਸਲਮਾਨ ਸਾਰਾ ਭਾਈਚਾਰਾ ਇੱਥੇ ਇਕਜੁੱਟ ਹੋ ਕੇ ਰਹਿੰਦਾ ਵਾ। ਰਵਨੀਤ ਬਿੱਟੂ ਜ਼ਰੂਰ ਛੱਡੂਗਾ, ਕਿਉਂਕਿ ਇਹਨਾਂ ਨੇ ਭਾਈਚਾਰੇ ਦੇ ਵਿੱਚ ਪਾੜ ਪਾਏ ਆ, ਇਹਨਾਂ ਨੇ ਭਾਈਚਾਰੇ ਉੱਪਰ ਰਾਜਨੀਤੀ ਕੀਤੀ ਆ, ਤੇ ਇਹ ਇਹ ਭਾਵੇਂ ਜ਼ਰੂਰ ਛੱਡ ਜਾਣ, ਪਰ ਹੋਰ ਨਹੀਂ ਕੋਈ ਛੱਡਦੇ ਜਿਹੜੇ ਪ੍ਰੇਮ ਦੇ ਨਾਲ ਰਹਿਣਾ ਜਾਣਦੇ ਆ।
ਇੱਕ ਆਰਐਸਐਸ ਦਾ ਬਹੁਤ ਵੱਡਾ ਟੈਗ ਲਾਇਆ ਜਾ ਰਿਹਾ, ਕਿਉਂਕਿ ਰਾਜਦੇਵ ਸਿੰਘ ਖਾਲਸਾ ਜਿਹੜੇ ਵਕੀਲ ਵੀ ਨੇ ਤੇ ਜਦੋਂ ਜੇਲ੍ਹ 'ਚ ਮੁਲਾਕਾਤ ਕਰਕੇ ਆਉਂਦੇ ਉਸ ਤੋਂ ਬਾਅਦ ਚੋਣ ਲੜਨ ਦਾ ਐਲਾਨ ਹੋ ਜਾਂਦਾ ਹੈਗਾ, ਉਸ ਨੂੰ ਲੈ ਕੇ ਵਿਰੋਧੀ ਬੜੇ ਤੰਜ ਕੱਸ ਰਹੇ ਆ, ਕਹਿੰਦੇ ਤਾਂ ਸਪਸ਼ਟ ਕਲੀਅਰ ਹੁੰਦਾਗਾ।
ਵੇਖੋ, ਜਿਹੜਾ ਰਾਜਦੇਵ ਖਾਲਸਾ ਉਹਦੇ ਕਹਿਣ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਚੋਣ ਲੜਨ ਵਾਸਤੇ ਐਲਾਨ ਨਹੀਂ ਕੀਤਾ, ਇਹ ਤੇ ਪਹਿਲੀ ਗੱਲ ਪੱਕੀ ਰਹੀ ਆ ਨਾ, ਕਿਉਂਕਿ ਮਾਤਾ ਪਿਤਾ ਜੀ ਹੋਣੀ ਜਾਂਦੇ ਆ ਉੱਥੇ, ਪਰਿਵਾਰ ਵਾਲੇ ਜਾਂਦੇ ਆ, ਪਰਿਵਾਰ ਵਾਲਿਆਂ ਨੇ ਸਭ ਤੋਂ ਪਹਿਲਾਂ ਵੀ ਭਾਈ ਸਾਹਿਬ ਨੂੰ ਉੱਥੇ ਕਿਹਾ ਵੀ ਸੰਗਤ ਦਾ ਹੁੰਗਾਰਾ ਇਹ ਮਿਲ ਰਿਹਾ ਵੀ ਤੁਸੀਂ ਚੋਣ ਲੜੋ। ਪਰਿਵਾਰ ਦੇ ਕਹਿਣ ਉੱਪਰ ਇੱਕ ਸੰਗਤ ਦਾ ਹੁੰਗਾਰਾ ਲੈ ਕੇ ਗਏ, ਸੰਗਤ ਦੀ ਬੇਨਤੀ ਲੈ ਕੇ ਗਏ ਆ, ਫਿਰ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨ ਵਾਸਤੇ ਹਾਂ ਦਿੱਤੀ ਆ, ਨਾ ਕਿ ਰਾਜਦੇਵ ਖਾਲਸੇ ਦਾ ਉਹਦੇ ਕਰਕੇ ਦਿੱਤੀ ਆ ਜੀ।
ਸਵਾਲ ਤਾਂ ਇੱਥੋਂ ਤੱਕ ਖੜੇ ਕੀਤੇ ਜਾਂਦੇ, ਜਿਵੇਂ ਤੁਸੀਂ ਕਹਿੰਦੇ ਹੋ ਕਿ ਅੰਮ੍ਰਿਤਪਾਲ ਨੇ ਨਸ਼ਾ ਛਡਵਾਇਆ, ਨੌਜਵਾਨ ਸਿੱਧੇ ਰਾਹ ਪਾਏ, ਅੰਮ੍ਰਿਤ ਛਕਾਤਾ, ਪਰ ਉਹ ਕਹਿੰਦੇ ਸਾਬਤ ਕਰੋ, ਇੱਕ ਵੀ ਬੰਦਾ ਲਿਆ ਕੇ ਦਿਖਾ ਦਿਓ।
ਮੈਂ ਜਿਹੜੇ ਬੰਦੇ ਪੁੱਛਦੇ ਆ ਨਾ, ਉਹ ਆਪਣਾ ਨੰਬਰ ਦੇਣ, ਉਹ ਟਾਈਮ ਦੱਸਣ, ਜਗ੍ਹਾ ਦੱਸਣ, ਇੱਕ ਨਹੀਂ ਹਜ਼ਾਰਾਂ ਨੌਜਵਾਨ ਅਸੀਂ ਲੈ ਕੇ ਜਾਵਾਂਗੇ। ਬਸ ਟਾਈਮ ਜਗ੍ਹਾ ਉਹ ਨੋਟ ਕਰਵਾਉਣ, ਅਸੀਂ ਲੈ ਕੇ ਜਾਵਾਂਗੇ। ਜਿੰਨਾ ਨਸ਼ਾ ਨਹੀਂ ਇਕੱਲਾ ਛੱਡਿਆ, ਨਸ਼ਾ ਛੱਡਣ ਤੋਂ ਬਾਅਦ ਆ ਉਹਨਾਂ ਨੇ ਅੰਮ੍ਰਿਤ ਵੀ ਛਕਿਆ, ਸਿੰਘ ਸਜੇ, ਜਿਨ੍ਹਾਂ ਦੇ ਸਿਰਾਂ ਦੇ ਉੱਪਰ ਦਸਤਾਰਾਂ ਨਹੀਂ ਸੀ ਉਹਨਾਂ ਨੇ ਦਸਤਾਰਾਂ ਬੰਨਣੀਆਂ ਸ਼ੁਰੂ ਕਰਤੀਆਂ, ਜਿਨ੍ਹਾਂ ਦੇ ਮੁੱਖ ਉੱਪਰ ਦਾੜੇ ਨਹੀਂ ਸੀ ਉਹਨਾਂ ਨੇ ਦਾੜੇ ਰੱਖਣੇ ਸ਼ੁਰੂ ਕਰਤੇ, ਜਿਹੜੇ ਨਸ਼ੇ ਜਿਹੜੇ ਨਸ਼ੇ ਕਰਦੇ।
ਹੂੰ ਜੀ
ਹਿੰਦੂਆਂ ਦੇ ਬੱਚਿਆਂ ਨੇ ਵੀ ਅੰਮ੍ਰਿਤ ਛਕੇ,
ਹੂੰ
ਬਾਰਡਰ ਤੋਂ ਬੀਬੀ ਤੇ ਇੱਕ ਬੀਬੀ ਜੀ ਆਏ ਆ ਤੇ ਇੱਕ ਉਹਨਾਂ ਦੇ ਨਾਲ ਸਿੰਘ ਆਇਆ ਵਾ, ਜਿਨ੍ਹਾਂ ਨੇ ਉੱਥੇ ਸੇਵਾ ਕੀਤੀ ਸੀ ਗੱਡੀ ਦੇ ਵਿੱਚ, ਜਿਨ੍ਹਾਂ ਨੇ ਪੱਟੀਆਂ ਕੀਤੀਆਂ ਸੀ, ਜਿਹੜੇ ਜ਼ਖਮੀ ਕਿਸਾਨ ਸੀ ਜਿਹੜੇ, ਉਹ ਅੰਮ੍ਰਿਤਧਾਰੀ ਹੋ ਗਏ, ਉਹ ਸਿੰਘ ਸੱਜ ਗਏ ਆ।
ਹਿੰਦੂਆਂ ਦੇ ਬੱਚੇ।
ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਦੇਣ ਆ।
ਹੂੰ
ਹਾਂਜੀ।
ਬਿਲਕੁਲ ਤੁਸੀਂ ਸੁਣ ਹੀ ਲਿਆ ਜੀ।
ਜੀ ਬਿਲਕੁਲ।
ਵਿਰੋਧੀਆਂ ਨੂੰ ਕਹਿ ਦਿਓ ਮਾੜਾ ਜਿਹਾ ਵੀ ਆਪਣਾ ਟਾਈਮ ਸਮਾਂ ਦੱਸ ਦੇਣਾ, ਠੀਕ ਹੈ ਜੀ।
ਹੂੰ ਜੀ ਬਿਲਕੁਲ। ਤਾਂ ਵਿਰੋਧੀਆਂ ਨੂੰ ਜਿਹੜੇ ਉਹਨਾਂ ਦੇ ਸਵਾਲ ਸੀ ਜਾਂ ਜਿਹੜੇ ਲਗਾਤਾਰ ਵਿਰੋਧੀ ਇਲਜ਼ਾਮ ਲਗਾ ਰਹੇ ਸੀ, ਤਾਂ ਉਹਨਾਂ ਦਾ ਪੰਥਕ ਪ੍ਰਚਾਰਕ ਚਮਕੌਰ ਸਿੰਘ ਹੋਰਾਂ ਦੇ ਵੱਲੋਂ ਜਿਹੜਾ ਇੱਕ ਵਧੀਆ ਜਵਾਬ ਉਹਨਾਂ ਨੇ ਦਿੱਤਾ ਆਪਣੀ ਭਾਸ਼ਾ ਦੇ ਵਿੱਚ, ਤੇ ਉਹਨਾਂ ਨੇ ਕਿਹਾ ਕਿ ਸਾਨੂੰ ਟਾਈਮ ਤੇ ਸਮਾਂ ਦੱਸ ਦਿਓ, ਅਸੀਂ ਤੁਹਾਨੂੰ ਜਿਹੜੇ ਹਜ਼ਾਰਾਂ ਹੀ ਨੌਜਵਾਨ ਜਿਹੜੇ ਖੜੇ ਕਰ ਦੇਵਾਂਗੇ ਕਿ ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਦੇ ਕਰਕੇ ਨਸ਼ਾ ਛੱਡਿਆ ਤੇ ਉਹ ਗੁਰੂ ਦੇ ਨਾਲ ਜੁੜੇ ਨੇ। ਕੈਮਰਾ ਪਰਸਨ ਗੁਰਜਿੰਦਰ ਸਿੰਘ ਦੇ ਨਾਲ Rajdeep Singh Bhullar, S M T V, Tarn Taran Sahib.